ਲਏ ਚੜਾਈ, ਜਿਤੈ ਕਿਤੈ ਮੈਨੂੰ ਲਏ ਚੜਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿਤੈ ਕਿਤੈ ਮੈਨੂੰ ਲਏ ਚੜਾਈ, ਜਿਤੈ ਕਿਤੈ ਮੈਨੂੰ ਲਏ ਚੜਾਈ। ਇਸ ਗੁਰ ਕਾ ਹਉ ਵਾਰਿਆ। ਇਸ ਗੁਰ ਕੋ ਜਿਤੈ ਕਿਤੈ ਮੈਨੂੰ ਲਏ ਚੜਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ।
ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਹੋਈ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ।
ਸ਼ੂਗਰ ਮਿਲ ਦੇ EMPLOYEES ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਪਿਛਲੇ ਦਿਨੋਂ ਸਾਰੀ ਪ੍ਰੋਬਲਮਸ ਨੂੰ ਜਿਹੜਾ ਹੈ ਉਹਨਾਂ ਨੇ ਚੈਲੰਜ ਨੂੰ ਲੈ ਕੇ ਤੇ ਮੈਨੂੰ ਇੱਕੋ ਹੀ ਭਰੋਸਾ ਦਿੱਤਾ ਸੀ ਕਿ ਅਸੀਂ ਟਾਈਮਲੀ ਜਿਹੜਾ ਮਿਲ ਨੂੰ ਸ਼ੁਰੂ ਕਰ ਦਾਂਗੇ। ਕਿਸਾਨ ਯੂਨੀਅਨ, ਉਹਨਾਂ ਵੱਲੋਂ ਮੈਨੂੰ ਵੱਖ-ਵੱਖ ਪ੍ਰੋਬਲਮਾਂ ਸਮੇਂ-ਸਮੇਂ ਤੇ ਹਾਈਲਾਈਟ ਕੀਤੀਆਂ ਗਈਆਂ, ਉਹਨਾਂ ਦਾ ਵੀ ਧੰਨਵਾਦ ਹੈ। ਉਹਨਾਂ ਨੇ ਮੈਨੂੰ ਟਾਈਮਲੀ ਜਿਹੜਾ ਹੈਗਾ ਆ ਕੇ ਪ੍ਰੋਬਲਮਾਂ ਦੱਸੀ ਵੀ ਮਿਲ ਦੇ ਵਿੱਚ ਕੀ ਕੀ ਪ੍ਰੋਬਲਮ ਆ ਸਕਦੀ ਹੈ, ਔਰ ਉਸ ਪ੍ਰੋਬਲਮ ਨੂੰ ਟਾਈਮਲੀ ਜਿਹੜਾ ਹੈਗਾ ਜੀਐਮ ਸਾਹਿਬ ਨੇ ਟੇਕ ਅਪ ਕੀਤਾ ਔਰ ਰਿਜ਼ੋਲਵ ਕੀਤਾ। ਔਰ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ, ਉਹਨਾਂ ਨੂੰ ਮੈਨੂੰ ਕਿਹਾ ਸੀ ਵੀ ਤਿੰਨ ਤਾਰੀਖ ਨੂੰ ਅਸੀਂ ਮਿਲ ਦਾ ਜਿਹੜਾ ਹੈ ਉਦਘਾਟਨ ਆਪਾਂ ਸਟਾਰਟ ਕਰ ਦੇਣਾ ਸੀ। ਅੱਜ ਤਰੇਹਠਵਾਂ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ। ਇਸ ਦੀ ਬੜੀ ਖੁਸ਼ੀ ਮਨਾਉਂਦੇ ਹੋਏ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਔਰ ਉਮੀਦ ਕਰਦਾ ਵਾਹਿਗੁਰੂ ਜੀ ਹਮੇਸ਼ਾ ਆਪਣਾ ਹੱਥ ਸਾਡੇ ਤੇ ਰੱਖਣ।
ਇਹ ਮਿੱਲ ਜਿਹੜੀ ਹੈ ਦਿਨੋਂ ਦਿਨ ਤਰੱਕੀ ਕਰ ਰਹੀ ਹੈ। ਤੁਸੀਂ ਬਾਈ ਤੇਈ ਚ ਵੀ ਦੇਖਿਆ ਕਿ ਚੌਵੀ ਜਿਹੜਾ ਲੱਖ ਟਨ ਜਿਹੜਾ ਗੰਨਾ ਪੀੜਿਆ ਗਿਆ ਔਰ ਦਸ ਦੀ ਰਿਕਵਰੀ ਆਈ ਸੀ, ਔਰ ਪਿਛਲੇ ਸਾਲ ਤੇਈ ਚੌਵੀ ਚ ਅਠਾਈ ਲੱਖ ਜਿਹੜਾ ਅ, ਕੁਇੰਟਲ ਗੰਨਾ ਪੀੜਿਆ ਗਿਆ ਔਰ ਦਸ ਪੁਆਇੰਟ ਚਾਲੀ ਜਿਹੜੀ ਰਿਕਵਰੀ ਆਈ, ਜੋ ਕਿ ਸਾਰੇ ਨਾਰਥ 'ਚ ਸਭ ਤੋਂ ਵੱਧ ਹੈ। ਔਰ ਇਸ ਵਾਰ ਵੀ ਅਸੀਂ ਆਸ ਕਰਦੇ ਕਿ ਤੀਹ ਲੱਖ ਜਿਹੜਾ ਹੈ ਅ, ਕੁਇੰਟਲ ਤੋਂ ਵੱਧ ਗੰਨਾ ਜਿਹੜਾ ਪੀੜਿਆ ਜਾਏਗਾ। ਤੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਗੰਨੇ ਦਾ ਰੇਟ ਵੀ ਜਿਹੜਾ ਹੈਗਾ ਚਾਰ ਸੌ ਇੱਕ ਰੁਪਏ, ਜੋ ਕਿ ਸਾਰੇ ਹਿੰਦੁਸਤਾਨ ਸਭ ਤੋਂ ਵੱਧ। ਸੋ ਸਰਕਾਰ ਪੂਰੀ ਵਚਨਬੱਧ ਹੈ ਇਸ ਮਿਲ ਨੂੰ ਚਲਾਉਣ ਲਈ, ਔਰ ਨਵਾਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਨਵਾਂ ਪ੍ਰੋਜੈਕਟ ਜਿਹੜਾ ਹੋਰ ਉਹ ਮੋਰਿੰਡੇ 'ਚ ਲਾਇਆ ਜਾਵੇ। ਮੈਂ ਜੀਐਮ ਸਾਹਿਬ ਬਹੁਤ ਸਾਡੇ ਮਿਹਨਤੀ ਨੇ, ਇਹ ਕਰ ਰਹੇ ਨੇ ਮਿਹਨਤ, ਤੇ ਜਲਦ ਉਸ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਹੋਰ ਪ੍ਰੋਜੈਕਟ ਜਿਹੜਾ ਹੈਗਾ ਇੱਥੇ ਲਾਇਆ ਜਾਵੇ, ਤਾਂ ਕਿ ਸਾਡੇ ਕਿਸਾਨ ਵੀ ਉਹ ਜੀਰੀ ਨੂੰ ਛੱਡ ਕੇ ਗੰਨੇ ਵੱਲ ਨੂੰ ਜਾਣ, ਜਿਹਦੇ ਨਾਲ ਕਿ ਸਾਡਾ ਜਿਹੜਾ ਅ, ਪਾਣੀ ਦਾ ਪੱਧਰ ਹੈ ਉਹ ਵੀ ਉੱਚਾ ਹੋਵੇ।
ਚਮਕੌਰ ਸਾਹਿਬ ਹਲਕਾ, ਸਾਡੇ ਮਾਨਯੋਗ ਜੀਐਮ ਸਾਹਿਬ ਤੇ ਔਰ ਸ਼ੂਗਰ ਮਿਲ ਦੇ ਜਿੰਨੇ EMPLOYEES ਹੈ, ਸਾਰੇ ਸਟਾਫ ਮੈਂਬਰ ਵੀ, ਰਜਿੰਦਰ ਜੀ ਔਰ ਇੱਥੇ ਸਾਰੇ ਖੜ੍ਹੇ ਨੇ, ਕਿਸਾਨ ਯੂਨੀਅਨ ਦੇ ਆਗੂ ਵੀ ਇੱਥੇ ਆਏ ਨੇ। ਉਹ ਸਾਰਿਆਂ ਦਾ ਇੱਥੇ ਭਰੋਸਾ ਹੈ ਵੀ ਅੱਜ ਤਿੰਨ ਤਰੀਕ ਨੂੰ ਅਸੀਂ ਕਿਹਾ ਸੀ ਵੀ ਮਿਲ ਨੂੰ ਫੁੱਲ ਫਲੈਜ ਚਲਾ ਦਾਂਗੇ, ਤੇ ਜੀਐਮ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਤਿੰਨ ਕੁਛ ਕੁਛ ਦਿੱਕਤਾਂ ਸਾਨੂੰ ਆਈਆਂ ਪਿੱਛੇ, ਜਿਵੇਂ ਕਿ ਕੋਈ ਕੋਈ ਕਈ ਵਾਰ ਟੈਕਨੀਕਲ ਵੀ ਦਿੱਕਤ ਆ ਜਾਂਦੀ ਹੈ, ਬਟ ਸਾਰੀ ਰਿਜ਼ੋਲਵ ਕਰਕੇ ਔਰ ਚੰਡੀਗੜ੍ਹ ਵੀ ਟੇਕ ਅਪ ਕਰ ਰਹੇ ਹਾਂ ਔਰ ਉਹਨਾਂ ਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਵੀ ਲੱਭ ਲਾਂਗੇ। ਬਟ ਅੱਜ ਤੋਂ ਮਿਲ ਜਿਹੜੀ ਹੈ ਫੁੱਲ ਫਲੈਜ ਸ਼ੁਰੂ ਹੋ ਗਈ ਹੈ ਔਰ ਕਿਸਾਨ ਵੀਰ ਆਪਣੀ ਆਪਣੀ ਜਿਹੜੀ ਫਸਲ ਹੈ ਉਹ ਇੱਥੇ ਲੈ ਕੇ ਆਉਣ ਤੇ ਇੱਥੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਸਰ, ਇੱਕ ਮ- ਰੋਡ ਦੀ ਗੱਲ ਇਹਨਾਂ ਨੇ ਵੀ ਕਰੀ ਹੈ, ਤੁਹਾਨੂੰ ਕੱਲ੍ਹ ਸਰਪੰਚ ਵੀ ਮਿਲੇ ਸਾਡੇ ਹਲਕੇ ਦੇ।
ਜੀ ਜੀ
ਆ ਮੋਰਿੰਡਾ ਤੋਂ ਰੋਪੜ ਜਿਹੜੀ ਸੜਕ ਜਾਂਦੀ ਹੈ, ਇਹ ਖਰਾਬ ਹੈ, ਇਹਦੇ ਬਾਰੇ ਕੋਈ ਹੱਲ?
ਹਾਂਜੀ, ਮੁਰ- ਮੈਨੂੰ ਐਮਐਲਏ ਸਾਹਿਬ ਨੇ ਵੀ ਦੱਸਿਆ ਸੀ ਵੀ ਇੱਕ ਬਹੁਤ ਵੱਡੀ ਡਿਮਾਂਡ ਹੈ ਵੀ ਮੋਰਿੰਡਾ ਦੇ ਉਹ ਜਿਹੜੀ ਚਮਕੌਰ ਆਪਣੇ ਇੱਥੇ ਅ, ਰੋਪੜ ਨੂੰ ਰੋਡ ਜਾਂਦੀ ਹੈ, ਉਹਦੀ ਅਰਜੈਂਟ ਰਿਪੇਅਰ ਦੀ ਲੋੜ ਹੈ।
ਜੀ।
ਅਸੀਂ ਅਰਜੈਂਟ ਰਿਪੇਅਰ ਵਾਸਤੇ ਉਹਦੀ ਪੈਚ ਵਰਕ ਦੇ ਆਰਡਰ ਦੇ ਦਿੱਤੇ ਹੈ ਐਕਸੀਅਨ ਸਾਹਿਬ ਨੂੰ। ਉਹ ਅੱਜ ਕੋਈ ਮੋਹਾਲੀ ਦੇ ਵਿੱਚ ਫੰਕਸ਼ਨ ਸੀ, ਉਹਦੇ ਵਿੱਚ ਥੋੜ੍ਹੇ ਰੁੱਝੇ ਹੋਏ ਸੀ, ਬਟ ਕੱਲ੍ਹ ਤੋਂ ਉੱਥੇ ਕੰਮ ਸ਼ੁਰੂ ਕਰਨਗੇ ਉਹ। ਔਰ ਫੰਡ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਕਿਹਾ ਵੀ ਜਿੰਨਾ ਵੀ ਫ- ਖਰਚਾ ਆਊਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਕੰਟੀਨਜੈਂਸੀ ਹੈ, ਅਸੀਂ ਉੱਥੋਂ ਪੂਰਾ ਕਰ ਦਾਂਗੇ, ਬਟ ਤੁਸੀਂ ਇੱਕ ਵਾਰ ਰਿਪੇਅਰ ਚਾਲੂ ਕਰੋ।
ਠੀਕ ਹੈ ਸਰ।